ਮੰਨ ਗਏ ਤੁਹਾਨੂੰ,
ਡੰਡ ਲਾ ਕੀ ਹੈ ਤੇਰੇ? ਵੀਡੀਓ ਚਲਾ ਮਾੜੇ ਜੇ, ਵੀਡੀਓ ਚਲਾ ਮਾੜੇ।
ਮੰਨ ਗਏ ਤੁਹਾਨੂੰ। ਨਹੀਂ, ਤਕੜੇ ਪਲੇਅਰ ਆ ਨਾ, ਸਾਰਾ ਰਿਕਾਰਡ ਇਹਨਾਂ ਦੇ ਮਤਲਬ ਪੱਲੇ ਹੀ ਆਉਂਦਾ ਜਿਹੜਾ ਡੰਡਾ ਵਾਲਾ ਆਉਂਦਾ।
ਨਾ ਉਰੇ ਲੱਗ। ਇਹ ਫੇਰ ਹਾਰ ਕੇ ਨੈਸ਼ਨਲ ਖਿਡਾਰੀ, ਹਾਰ ਕੇ ਨੈਸ਼ਨਲ ਖਿਡਾਰੀ।
ਪੰਦਰਾਂ
ਲਾ ਤੂੰ ਵੀ ਲਾ ਫਿਰ, ਲਾ ਲਾ ਲਾ। ਅਸੀਂ ਵੀ ਵੀਡੀਓ ਪਾਵਾਂਗੇ, ਆਪਦੀ ਵੀ ਲੱਗੇ ਹੋਏ ਨੇ ਸਾਡੀ ਵੀਡੀਓ 'ਚ ਯਾਰ। ਇਹਨੂੰ ਡੰਡ ਲਵਾਏ ਨੇ। ਉਹਦੇ ਸਤਾਸੀ ਮਾਡਲ ਹਾਰ ਗਿਆ,
ਉਹ ਤਾਂ ਫਿਰ ਸਰੀਰ ਬਣਾਉਂਦਾ ਪੈਂਦਾ ਡੰਡ ਲਾ ਕੇ ਹੁਣ ਤੇ ਨਾਲ ਦੀ ਨਾਲ ਅਸੀਂ ਸਰੀਰ ਵੀ ਬਣਾਉਂਦੇ
ਹਾਰ ਕੇ। ਮੈਂ ਕਹਿੰਦਾ ਕਾਹਨੂੰ ਕਾਹਨੂੰ ਹਰਾਉਣਾ ਹਰਾਉਣਾ ਨਿਕਲ ਗਿਆ ਹੋਣਗੇ ਵੀਹ ਡੰਡਾ ਜੀ ਹੁਣ ਕੱਢੋ ਤਾਂ ਅਸੀਂ ਜਿਹੜੇ ਅਸੀਂ ਮਹਾਨਾ ਢਾਈ ਢਾਈ ਸੌ ਲਾ ਦਿੰਦੇ ਆ। ਡੰਡ ਲਾਉਂਦੇ ਬਾਈ ਹੁਣ ਇਹ ਮੈਂ ਜਾ ਰਹੇ ਨੇ ਦੋਨੇ ਜਣੇ। ਤਾਂ ਕਿੱਧਰ ਨੈਸ਼ਨਲ ਪਲੇਅਰ ਆ ਵੱਡਾ, ਸ਼ੌਕ ਹੈ, ਸ਼ੌਕ ਹੈ ਨੈਸ਼ਨਲ ਪਲੇਅਰ।
ਆਉਂਦੇ ਆ ਬਈ, ਇਹਦੀ ਸ਼ੌਂਕੀ ਆ ਚੱਲ ਸਾਡੇ
ਤੇ ਅੱਜ ਤਾਂ ਤੁਸੀਂ ਬਲੌਗ ਦੇਖਿਆ ਹੈਗਾ ਸਾਰਾ। ਇਹ ਡੰਡ ਲਾਉਂਦੇ ਹੋਏ ਮੁੰਡੇ ਆਪ ਵੀ ਲਾਇਆ ਸੀ ਨੇ। ਆ ਸਾਡਾ ਨੈਸ਼ਨਲ ਨੈਸ਼ਨਲ ਖਿਡਾਰੀ ਸਾਡਾ।
ਅਸੀਂ ਵੀ ਇਹਦੇ ਵਿੱਚ ਸ਼ਾਮਲ ਆ, ਅਸੀਂ ਵੀ ਸ਼ਾਮਲ ਆ ਇਹਦੇ ਵਿੱਚ। ਨਹੀਂ, ਦੋ ਕੰਮ ਕਰਦੇ ਆ, ਇੱਕ ਸਾਈਡ ਦੇ ਨਾਲ ਗੇਮ ਖੇਡਦੇ ਆ, ਨਾਲੇ ਆਪਾਂ ਸਰੀਰ ਬਣਾਉਂਦੇ ਆ, ਠੀਕ ਆ।
ਹਾਂ ਹਾਂ
ਦੋ ਦੋ ਕੰਮ ਕਰੀਦੇ ਆ। ਬਾਕੀ ਜਿਹੜਾ ਨਾ ਜ਼ਿੰਦਗੀ ਦਾ ਆਨੰਦ ਆ, ਹੱਸਣਾ ਖੇਡਣਾ ਹੀ ਹੁੰਦਾ ਜ਼ਿੰਦਗੀ ਦੇ ਵਿੱਚ, ਹੋਰ ਕੀ ਜਾਣਾ ਕਿ ਨਹੀਂ।
ਹਾਂਜੀ ਹਾਂ।
ਬਾਕੀ ਤਾਂ ਬਿਮਾਰ ਬੰਦੇ ਪੈਂਦੇ ਹੁੰਦੇ ਆ, ਅਸਲ ਗੱਲ
ਲੈ ਬਸ ਇੱਕ ਰਾ ਲਾਸਟ ਲਾ ਕੇ ਫਿਰ ਫਿਰ ਚੱਲਦੇ ਆਂਗੇ। ਨੈਸ਼ਨਲ ਆ ਬੈਠਾ ਨੈਸ਼ਨਲ ਪਲੇਅਰ ਤਾਂ
ਚੱਲ ਚਾਚਾ, ਚੱਲ ਆ ਜਾ ਹੁਣ ਲਾਸਟ ਮੈਚ।
ਹੈ। ਸੌ ਜੀ ਚਲੀ ਜਾਂਦੀ ਸਵਾਦ।
ਨੈਸ਼ਨਲ ਖਿਡਾਰੀ ਸਾਡੇ ਦੋਨਾਂ ਦੇ ਵਿਚਕਾਰ ਹੈਗਾ। ਜਿਹੜਾ ਹਾਰ ਗਿਆ ਉਹਦੇ ਵੀਹ ਵੀਹ ਡੰਡ ਰਹਿ ਗਏ। ਲਾਸਟ ਮੈਚ ਇਸ ਤੋਂ ਬਾਅਦ ਬਲੌਗ ਦੀ ਸਾਡੇ ਦੀ ਐਂਡ ਹੈਗਾ, ਸਮਾਪਤੀ ਹੈਗੀ। ਤੁਰਿਆ ਉਦੋਂ ਵੀ ਨਹੀਂ ਜਾਂਦਾ ਹੈਗਾ, ਅਸੀਂ ਚੱਲਦਾ ਰਹਿਣ ਦੀ ਨਾ ਵਿੱਚੋਂ ਉਹ ਕਰਨੀ ਮਾੜਾ ਮੋਟਾ। ਆ ਜਾਓ ਵੀਰੇ, ਖੜਾ ਹੋ ਕੇ ਨਾ ਬਲੌਗ ਪ੍ਰਭੂ ਉਰੇ ਆ। ਇੱਕ ਨੰਬਰ ਹੋ ਗਿਆ ਬਾਈ। ਨੰਬਰ ਕੀ ਵੀਰੇ? ਇੱਕ ਵੀਰੇ
ਬਾਹਰ ਆ ਚਾਚਾ, ਬਾਹਰ।
ਰੇਟਿੰਗ ਬਾਈ, ਰੇਟਿੰਗ ਹੈ ਨਾ, ਵੀਹ ਕਰਾਓ ਮਾੜੀ।
ਲਾਈਨ ਹੋਈ ਵੀਰੇ, ਨੰਬਰ ਕਿਵੇਂ ਕੱਢਿਆ?
ਚਲਾ ਲੈ, ਚਲਾ ਲੈ, ਉਧਰ ਕਰ ਕੈਮਰਾ।
ਆ ਬਾਈ, ਡੰਡ ਲਾ ਲਾ ਕਰਨ। ਹੁਣ ਤਾਂ ਬਾਈ, ਹੁਣ ਤਾਂ ਸਾਰੇ ਹੋ ਗਏ, ਸੱਠ ਰਨ ਦੇ ਤੇਰੇ।
ਚੱਲ ਚਾਚਾ।
ਆਇਆ ਬਾਈ, ਨੈਸ਼ਨਲ ਪਲੇਅਰ, ਡੰਡ ਲਾ, ਨੈਸ਼ਨਲ ਪਲੇਅਰ। ਆਹ ਦੇਖੋ, ਹਾਰ ਗਿਆ ਮੈਚ ਲਾਸਟ। ਕਾਰਮ ਕੇ ਲੱਗ ਸਾਡੇ ਨਾਲ, ਸਾਨੂੰ ਚੈਲੰਜ ਕਰਿਆ ਸੀ। ਉਹ ਕਰਨ ਲੱਗ ਜਾਂਦਾ ਉਧਰ। ਇਹਨੂੰ ਨਿਕਲ ਗਈ ਨਾਟਕ ਕਰਨ ਦੀ ਚੀਕ।
ਇਹਨੂੰ ਸੱਦ ਲਾ ਆ ਥੱਕ।
ਕਿਵੇਂ ਵੀ ਹੋਰ ਲਾਉਣਾ ਮੈਚ ਕਿ ਬਸ ਹੈ? ਹਾਂਜੀ, ਹੁਣ ਬਲੌਗ ਦੀ ਬਸ ਸਾਡੀ ਸਮਾਪਤੀ ਹੈਗੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਰਿਓ, ਵੀਡੀਓ ਸ਼ੇਅਰ ਕਰਿਓ। ਧੰਨਵਾਦ ਜੀ। ਹਾਂ ਵੀ ਨਾਟਕ ਕਰਾ, ਬੋਲਣਾ ਕੁਝ?
ਕਾਇਮ ਆ ਆਪਾਂ ਤਾਂ, ਕਾਇਮ ਹੀ ਆਪਾਂ ਤਾਂ, ਕਾਇਮ ਹੀ ਰਹਾਂਗੇ ਸਦਾ।
ਕਹਿ। ਚਲੋ ਓਕੇ, ਸਾਰੇ ਕਰ ਲਈ ਚੈਨਲ ਸਬਸਕ੍ਰਾਈਬ। Thank you.